ਅੱਜ ਤੱਕ ਇਤਿਹਾਸ ਦੇ ਵਿੱਚ ਜੇ ਕਦੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਗੱਲ ਕਰਦੇ ਹਾਂ, ਜ਼ਿਆਦੇ ਪਾਣੀ ਦੀ ਗੱਲ ਕਰਦੇ ਹਾਂ, ਤਾਂ ਗੱਲ ਆਉਂਦੀ ਹੈ 1988 ਦੀ ਜਾਂ ਆਉਂਦੀ ਹੈ 2023 ਦੀ। ਪਰ 1988 ਦੇ ਵਿੱਚ ਜੋ ਡਿਸਚਾਰਜ ਹੋਇਆ ਸੀ ਟੋਟਲ ਪਾਣੀ ਦਾ, ਉਹ 11,20,000 ਕਿਊਸਿਕ ਹੋਇਆ ਸੀ। ਪਰ ਹੁਣ ਜਿਹੜਾ ਡਿਸਚਾਰਜ ਹੋਇਆ, 14,11,000 ਕਿਊਸਿਕ ਹੈ ਜਿਹੜਾ ਉਹ ਡਿਸਚਾਰਜ ਹੋਇਆ ਹੈ, ਜਿਹੜਾ ਕਹਿਣ ਤੋਂ ਭਾਵ ਕਿ 88 ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਸੀ। ਤੇ ਇਹ ਜਿਹੜਾ ਡਿਸਚਾਰਜ ਹੋਇਆ ਹੈ, ਇਹ ਡਿਸਚਾਰਜ ਡੈਮਾਂ ਤੋਂ ਸਿਰਫ 2 ਲੱਖ ਕਿਊਸਿਕ ਹੋਇਆ ਹੈ। ਬਾਕੀ ਸਾਰਾ ਖੱਡਾਂ ਤੋਂ, ਉਹ ਖੱਡਾਂ ਭਾਵੇਂ ਜੰਮੂ ਕਸ਼ਮੀਰ ਦੀਆਂ ਨੇ, ਭਾਵੇਂ ਹਿਮਾਚਲ ਚੋਂ ਆਉਂਦਾ ਪਾਣੀ ਤੇ ਭਾਵੇਂ ਉੱਝ ਦਰਿਆ ਦੇ ਵਿੱਚੋਂ ਪਾਣੀ ਆਉਂਦਾ, ਕਿਤੋਂ ਵੀ ਪਾਣੀ ਆਉਂਦਾ ਹੈ, ਤਾਂ ਉਹ ਜਿਹੜਾ 14,11,000 ਕਿਊਸਿਕ ਹੈ ਜਿਹੜਾ, ਉਹ ਪਾਣੀ ਦਾ ਡਿਸਚਾਰਜ ਹੋਇਆ ਹੈ, ਜਿਹਦੇ ਕਰਕੇ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਆਇਆ ਤੇ ਜਿਹਦਾ ਨੁਕਸਾਨ ਹੋਇਆ ਹੈ। ਤੇ ਇਸ ਦੇ ਲਈ ਕਰੀਬ 1000 ਸਾਡੇ ਜਿਹੜੇ ਪਿੰਡ ਨੇ, ਉਹ ਅਫੈਕਟਡ ਹੋਏ ਨੇ, ਸੱਤ ਜ਼ਿਲ੍ਹਿਆਂ ਦੇ ਵਿੱਚ ਅਫੈਕਟਡ ਹੋਏ ਨੇ। ਤੇ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਰੈਸਕਿਊ ਕਰਨਾ ਸੀ, ਕੋਈ ਲੋਕ ਫਸੇ ਸੀ, ਕੋਈ ਰਾਹਤ ਪਹੁੰਚਾਣੀ ਸੀ। ਸਭ ਤੋਂ ਵੱਡੀ ਗੱਲ ਇਸ ਸਮੇਂ ਕੀ ਸੀ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸੋ ਅਸੀਂ ਉਸ ਦੇ ਲਈ ਪੂਰੇ ਪ੍ਰਬੰਧ ਕੀਤੇ ਤੇ 11,330 ਲੋਕਾਂ ਨੂੰ ਅਸੀਂ ਇਵੈਕੂਏਟ ਕੀਤਾ। ਇਵੈਕੂਏਟ ਸੈਂਟਰ ਜਿਹੜੇ ਨੇ, ਅਸੀਂ 87 ਇਵੈਕੂਏਟ ਸੈਂਟਰ ਬਣਾਏ ਤੇ ਉੱਥੇ ਸਾਰਾ ਕੁਝ ਹੈ ਜਿਹੜਾ ਉਹ ਰਹਿਣ ਦਾ ਪ੍ਰਬੰਧ ਕੀਤਾ ਗਿਆ। ਸਾਰੇ ਪ੍ਰਬੰਧ ਅਸੀਂ ਉੱਥੇ ਕੀਤੇ ਗਏ ਸੀ। ਜਿਹੜੇ ਏਅਰ ਲਿਫਟਿੰਗ ਦੀ ਲੋੜ ਪਈ ਸੀ, ਉੱਥੇ ਏਅਰ ਲਿਫਟਿੰਗ ਵੀ ਕੀਤੀ। ਐਨਡੀਆਰਐਫ ਦੀਆਂ ਟੀਮਾਂ, ਐਸਡੀਆਰਐਫ ਦੀਆਂ ਟੀਮਾਂ ਤੇ ਸਾਰਿਆਂ ਨੇ ਮਿਲ ਕੇ ਜਿਹੜਾ ਹੈ ਉੱਥੇ ਲੋਕਾਂ ਨੂੰ ਅਸੀਂ ਰੈਸਕਿਊ ਕੀਤਾ। ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਡੇ ਬਲਾਕ ਪ੍ਰਧਾਨਾਂ ਤੱਕ ਸਾਰੇ ਲੋਕ, ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰੇ ਪੰਜਾਬ ਦਾ, ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ, ਬੀਡੀਓ ਤੱਕ, ਤੇ ਸਾਡੀ ਪਾਰਟੀ ਦੇ ਵੀ ਸਾਰੇ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਨੇ ਜਦੋਂ ਦੀਨਾਨਗਰ ਗਏ, ਉੱਥੇ ਮਹਿਸੂਸ ਕੀਤਾ ਕਿ ਮੇਰੇ ਹੈਲੀਕਾਪਟਰ 'ਚ ਜਾਨ ਤੋਂ ਜ਼ਿਆਦਾ ਜ਼ਰੂਰਤ ਹੈਲੀਕਾਪਟਰ ਦੀ ਇਹਨਾਂ ਲੋਕਾਂ ਨੂੰ ਹੈ। ਸੋ ਉਹਨਾਂ ਆਪਣਾ ਹੈਲੀਕਾਪਟਰ ਛੱਡ ਕੇ ਅੱਗੇ ਹੋ ਗਏ ਤੇ ਆਪ ਕਾਰ ਤੇ ਚਲੇ ਗਏ। ਸੋ ਅਸੀਂ ਜੋ ਕੁਝ ਵੀ ਫਲੱਡ ਅਫੈਕਟਡ ਲੋਕਾਂ ਦੇ ਲਈ ਕਰ ਸਕਦੇ ਹਾਂ, ਕਰ ਰਹੇ ਹਾਂ। ਪੰਜਾਬ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਹੈ ਜਿਹੜੀ।